ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਸ ਵੇਲੇ ਵਿਦਿਆਰਥੀ ਜਿਹੜੇ ਨੇ ਅੰਦਰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਮਾਮ ਵਿਦਿਆਰਥੀਆਂ ਨੂੰ ਮਾਹੌਲ ਅੰਦਰ ਲੈ ਕੇ ਜਾਇਆ ਗਿਆ। ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਵੇਲੇ ਮਾਹੌਲ ਬਣਿਆ ਹੋਇਆ। ਗੇਟ, ਯੂਨੀਵਰਸਿਟੀ ਦੇ ਗੇਟ ਬੰਦ ਕਰ ਦਿੱਤੇ ਗਏ ਨੇ। ਤਾਂ ਤਸਵੀਰਾਂ ਨੇ, ਗੇਟ ਨੰਬਰ 2 ਇਸ ਵੇਲੇ ਬੰਦ ਕੀਤਾ। ਗੇਟ ਨਹੀਂ ਖੋਲ੍ਹਣਾ, ਹੋ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਆ ਦੇਖ ਲਓ,
ਤਾਂ ਦੇਖੋ ਤੁਸੀਂ, ਵਿਦਿਆਰਥੀ ਇਸ ਵੇਲੇ ਮੌਜੂਦ ਨੇ।
2 ਨੰਬਰ ਹੋਸਟਲ ਹੈ ਇਹ ਚੰਡੀਗੜ੍ਹ। ਆਲੋ ਆਲੋ ਆਲੋ,
ਆਰਾਮ ਸੇ, ਅਰੇ ਦਿਖਾ ਦੇ ਭਈਆ।
ਆਲੋ, ਅੰਦਰੋਂ ਆਇਆ ਜੀ ਮੈਂ।
ਅੰਦਰੋਂ ਹੀ ਆਏ ਨੇ।
I card ਦੇਖ ਲਓ ਜੀ ਮੇਰਾ। ਜੇ ਕੋਈ ਹੁਣ ਧੱਕਾ ਕਰੂਗਾ, ਸਾਡਾ ਪੀਸਫੁਲ ਪ੍ਰੋਟੈਸਟ ਆ, ਅਥਾਰਟੀ ਵੱਲੋਂ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਖਰਾਬ ਕਰਨ ਦੀ ਇਹ ਬੀਜੇਪੀ ਆਰਐਸਐਸ ਦੇ ਕਹਿਣੇ ਤੇ ਚੱਲ ਰਹੀ ਹੈ ਤੇ ਸਾਡਾ ਪ੍ਰੋਟੈਸਟ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ ਲਗਾਤਾਰ। ਬਿਲਕੁਲ ਜੀ, ਮੇਰੇ ਕੋਲ I card ਹੈ, ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ।
ਸਾਡਾ ਕੋਈ ਗੇਟ ਬੰਦ ਨਹੀਂ ਅੱਜ ਕਿਸੇ ਵਾਈਸ ਚਾਂਸਲਰ ਦਾ, ਕਿਸੇ ਡੀਨ ਦੀ ਸਾਨੂੰ ਨੋਟੀਫਿਕੇਸ਼ਨ ਦਿਖਾ ਦੇਣ ਕਿ ਗੇਟ ਬੰਦ ਦੀ ਕਾਲ ਹੈ। ਅੱਜ ਛੁੱਟੀ ਕੀਤੀ ਹੈ।
ਮੇਰਾ ਖੁੱਲਾ ਚੈਲੰਜ ਹੈ ਕਿ ਜਿਹੜੇ ਵੀ ਸਟੂਡੈਂਟ ਕੋਲੇ I card ਹੋਊਗਾ, ਯੂਨੀਵਰਸਿਟੀ ਦਾ ਸਟੂਡੈਂਟ ਹੋਊਗਾ, ਉਹਨੂੰ ਇਹ ਰੋਕ ਕੇ ਦਿਖਾਉਣ। ਬੋਲੇ ਸੋ ਨਿਹਾਲ, ਵਿਦਿਆਰਥੀ ਏਕਾ ਜ਼ਿੰਦਾਬਾਦ।
ਤਾਂ ਤਸਵੀਰਾਂ ਦੇਖੋ ਤੁਸੀਂ, ਇਸ ਵੇਲੇ ਮਾਹੌਲ ਜਿਹੜਾ ਉਹ ਤਣਾਅਪੂਰਨ ਹੁੰਦਾ ਜਾ ਰਿਹਾ। ਵਿਦਿਆਰਥੀ ਜਿਹੜੇ ਨੇ ਗੇਟ ਨੂੰ ਅੰਦਰੋਂ ਖਿੱਚਦੇ, ਗੱਲਬਾਤ ਕਰਦੇ ਆ।
ਐਸਐਸਪੀ ਨਾਲ ਮੀਟਿੰਗ ਹੋਈ, ਐਸਐਸਪੀ ਕਹਿੰਦੀ ਆਈਡੀ ਕਾਰਡ ਦੇ ਕੇ ਸਾਰੇ ਸਟੂਡੈਂਟ ਆ ਸਕਦਾ, ਐਫੀਲੀਏਟਡ ਕਾਲਜ ਵਾਲਾ ਵੀ ਆ ਸਕਦਾ। ਹੁਣ ਇਹ ਆਂਹਦੇ ਹੋਸਟਲ ਦਾ ਕਾਰਡ ਚਾਹੀਦਾ।
ਭਾਈ ਜੀ, ਜਿਹੜੇ ਬੰਦੇ
ਸਾਡੀ ਯੂਨੀਵਰਸਿਟੀ ਸਾਨੂੰ ਡੱਕਦੇ ਆ, ਸਾਈ ਅੱਖਾਂ ਦਾ ਡੱਕਾ ਨਹੀਂ ਪੈਣ ਦੇਵਾਂਗੇ। ਇਹ ਗੇਟ ਕਿੰਨੇ ਕੁ ਬੰਦ ਕਰ ਲੋਗੇ? ਕਿੰਨੇ ਕੁ ਗੇਟ ਬੰਦ ਕਰੋਗੇ? ਇਹ ਅਸੀਂ ਖੁਲ੍ਹਾਉਣ ਆਵਾਂਗੇ, ਉੱਥੋਂ ਜਥਾ ਤੁਰ ਕੇ ਆਊ, ਤੁਰ ਕੇ। ਗੇਟ ਤੋੜਨੇ ਪੈਣਗੇ, ਤੋੜਾਂਗੇ। ਮੈਂ ਚੇਤਾਵਨੀ ਦਿੰਦਾ ਵੀ ਸ਼ਾਂਤਮਈ ਸ਼ਾਂਤਮਈ ਪ੍ਰੋਟੈਸਟ ਕਰਨੇ, ਸ਼ਾਂਤਮਈ। ਇਹ ਭੜਕਾਉਂਦੇ ਸਾਨੂੰ ਪੁਲਿਸ, ਬੀਜੇਪੀ, ਆਰਐਸਐਸ।
ਮੁਰਦਾਬਾਦ, ਮੁਰਦਾਬਾਦ।
ਇਹਨਾਂ ਨੂੰ ਭੜਕਾਈਏ, ਅਸੀਂ ਨਹੀਂ ਭੜਕਾਈਏ। ਪ੍ਰਸ਼ਾਸਨ
ਇਸ ਵੇਲੇ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਿੱਧੀਆਂ ਤਸਵੀਰਾਂ ਨੇ।
ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਮਾਹੌਲ ਤਣਾਅਪੂਰਨ ਹੁੰਦਾ ਨਜ਼ਰ ਆ ਰਿਹਾ। ਗੇਟ ਨੰਬਰ 1 ਦੀਆਂ ਇਹ ਤਸਵੀਰਾਂ ਨੇ, ਦੇਖੋ।
ਗੇਟ ਦੇ ਉੱਤੇ ਧੱਕਾ ਮੁੱਕੀ ਪੁਲਿਸ ਵਿਦਿਆਰਥੀ ਕਹਿ ਰਹੇ ਕਿ I card ਦੇ ਨਾਲ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਤਾਂ ਸਿੱਧੀਆਂ ਤਸਵੀਰਾਂ ਨੇ, ਦੇਖੋ। ਤਾਂ ਉਧਰ ਦੇਖੋ, ਉਹ ਤਸਵੀਰ ਦੇਖੋ।
ਇਹ ਬਿਲਕੁਲ ਜਿਹੜੇ ਵਿਦਿਆਰਥੀ ਇੱਥੇ ਫੀਸਾਂ ਭਰ ਰਹੇ ਆ, ਜਿਹੜੇ ਵਿਦਿਆਰਥੀ ਇੱਥੇ ਪੜ੍ਹ ਲਿਖ ਰਹੇ ਆ, ਜਿਨ੍ਹਾਂ ਦੀ
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਉੱਪਰ ਆ ਰੋਸ਼, ਉੱਪਰ ਆ, ਰੋਸ਼, ਉੱਪਰ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਤਣਾਅਪੂਰਨ ਮਾਹੌਲ ਹੋ ਗਿਆ ਇਸ ਵੇਲੇ। ਸਿੱਧੀਆਂ ਤਸਵੀਰਾਂ ਨੇ, ਵਿਦਿਆਰਥੀਆਂ ਨੇ ਗੇਟ ਨੰਬਰ 2 ਖੋਲ ਦਿੱਤਾ ਹੈ, ਤਮਾਮ ਲੋਕ ਅੰਦਰ ਵੜਦੇ ਹੋਏ ਨਜ਼ਰ। ਗੇਟ ਨੰਬਰ 2 ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਿਦਿਆਰਥੀਆਂ ਨੇ ਗੇਟ ਨੰਬਰ 2 ਖੋਲ ਦਿੱਤਾ ਹੈ। ਤਮਾਮ ਔਕੜਾਂ ਤੋਂ ਬਾਅਦ ਗੇਟ ਖੁੱਲ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ, ਸਾਰੇ ਵਿਦਿਆਰਥੀ ਜਿਹੜੇ ਨੇ ਉਹ ਅੰਦਰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਨੇ, ਪੁਲਿਸ ਦੇ ਰੋਕਾਂ ਦੇ ਬਾਵਜੂਦ ਤਮਾਮ ਗੇਟ ਖੁੱਲਦਾ ਹੋਇਆ ਨਜ਼ਰ ਆ ਰਿਹਾ।